ਹਾਂਜੀ ਬਾਈ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਬਾਈ ਜੀ ਸਰਕਾਰਾਂ ਦੀ। ਜਿਵੇਂ ਕਿ ਆਪਣੀ ਇੱਕ ਭੈਣ ਜੋ ਕਿ ਆਪਣਾ ਮੰਨ ਕੇ ਚਲੋ ਇੰਟਰਵਿਊ ਦੇ ਵਿੱਚ ਅਸੀਂ ਵੀਡੀਓ ਦੇਖੀ ਸੀ, ਉਹ ਜੋ ਕਿ ਮੰਨ ਕੇ ਚਲੋ ਵੀ amritpal ਜਿਵੇਂ ਕਿ ਫੈਨ ਸੀ amritpal ਦੀ, ਤੇ ਉਹ ਮੰਨ ਕੇ ਚਲੋ ਅਸੀਂ ਦੇਖਿਆ ਕਿ ਜਿਵੇਂ ਆਪਾਂ ਕਹਿ ਦਿੰਦੇ ਹਾਂ ਅੱਜ ਕੱਲ੍ਹ ਵੀ ਜੋ ਵੀ ਕੋਈ ਮੰਨ ਕੇ ਚੱਲ ਜੇ ਚੰਗਾ ਕੰਮ ਕਰਦਾ ਤਾਂ ਉਹਨੂੰ ਦੁਨੀਆ ਵਾਕਈ ਯਾਦ ਵੀ ਕਰਦੀ ਹੈ, ਹਨਾ। ਵੀ ਇਹ ਜਿਹੇ ਵੀ ਫੈਨ ਹੈਗੇ ਆ ਵੀ ਜਿਹੜੇ ਇੰਨੀ ਦੁਨੀਆ ਦੇ ਸਾਹਮਣੇ ਰੋਣਾ ਬਹੁਤ ਮੁਸ਼ਕਲ ਆ, ਬੰਦਾ ਨਹੀਂ ਰੋ ਸਕਦਾ, ਜਿਹੜੇ ਤੇ ਸੱਚੀ ਦਿਲੋਂ ਲੱਗੀ ਹੁੰਦੀ ਆ ਅੱਗ ਉਹੀ ਰੋਂਦਾ। ਤੇ ਆਪਾਂ ਇਹ ਕਹਿਣਾ ਚਾਹੁੰਦੇ ਆ ਬਈ ਇਹ ਵੀਡੀਓ ਮੰਨ ਕੇ ਚੱਲ ਅਸੀਂ ਦੇਖੀ ਸੀ, ਅੱਜ ਦੀ ਇੰਟਰਵਿਊ ਆ ਇਹ, ਤੇ ਜੋ ਕਿ ਉਹ ਭੈਣ ਆਪਣੀ ਐ ਕਹਿ ਰਹੀ ਸੀ ਵੀ ਅਸੀਂ amritpal ਦੇ ਬਹੁਤ ਵੱਡੇ ਫੈਨ ਆ, ਵੀ ਜੋ ਕਿ ਬਾਈ ਜੇਲ੍ਹ 'ਚ ਹੈਗਾ ਨਾ, ਤਾਂ ਕਰਕੇ ਕਹਿੰਦੇ ਜਦੋਂ ਬਾਹਰ ਆਇਆ ਸੀ ਉਹ ਦੋ ਚਾਰ ਦਿਨ ਵਾਸਤੇ ਬਾਹਰ ਨਹੀਂ ਆਇਆ ਸੀ, ਇੱਕ ਦੋ ਵਾਰ ਆਇਆ ਸੀ ਆਪਣੇ ਬਾਹਰ, ਆਪਾਂ ਨੂੰ ਅੱਜ ਤੋਂ ਕਈ ਦਿਨਾਂ ਦੀ ਵੀਡੀਓ ਆ ਉਹ। ਉਹਦੇ ਉਹ ਕਹਿੰਦੀ ਵੀ ਅਸੀਂ ਜਿੱਧਰ ਦੀ ਉਹਨਾਂ ਨੇ ਲੱਗਣਾ ਸੀ ਵੀ ਅਸੀਂ ਉਸ ਜਗ੍ਹਾ 'ਤੇ ਆ ਕੇ ਖੜ੍ਹੇ ਕੇ ਉੱਧਰ ਤਾਂ ਨਹੀਂ ਲੰਘਿਆ ਉਹ, ਵੀ ਅਸੀਂ ਉਹਦੇ ਬਹੁਤ ਵੱਡੇ ਫੈਨ, ਉਹਦੇ ਪਰਿਵਾਰ ਨੂੰ ਮਿਲਣਾ ਚਾਹੁੰਦੇ ਅਸੀਂ। ਫਿਰ ਬਾਈ ਲੱਖਾ ਸਿਧਾਣਾ ਭਾਨਾ ਸਿੱਧੂ ਦੀ ਵੀ ਗੱਲ ਕਰੀ, ਉਹ ਕਹਿੰਦੀ ਵੀ ਕੋਈ ਦੋ ਚਾਰ ਹੀ ਯੋਧੇ ਆ ਆਪਣੇ ਪੰਜਾਬ ਦੇ ਜੋ ਕਿ ਆਪਣੇ ਪੰਜਾਬ ਵਾਸਤੇ ਲੜਨਾ ਚਾਹੁੰਦੇ ਆ। ਫਿਰ ਉਹਨਾਂ ਨੇ ਭਗਵੰਤ ਮਾਨ ਦੀ ਗੱਲ ਵੀ ਦੱਸੀ ਵੀ ਆਪਾਂ ਇਹਨੂੰ ਨਵਾਂ ਚੁਣਿਆ ਸੀ, ਚਲੋ ਇਹਨਾਂ ਨੇ ਆਪਾਂ ਨੂੰ ਐਂ ਸੀ ਵੀ ਕੋਈ ਚੰਗਾ ਕੰਮ ਕਰੂਗਾ, ਕੋਈ ਇਹਨੇ ਨਸ਼ੇ ਦੇ ਉਹਦੇ 'ਤੇ ਮੁੱਦਿਆਂ 'ਤੇ ਕੋਈ ਗੱਲਬਾਤ ਨਹੀਂ ਕਰੀ, ਆਪਦੇ ਉਹੀ ਗੱਲਾਂ 'ਚ ਬਸ ਲੰਘਾ ਦਿੰਦਾ ਟਾਈਮ, ਮੈਂ ਉਹ ਕਰਤਾ ਜੀ ਵਾਹ ਕਰਤਾ, ਕੋਈ ਖਾਸ ਕੰਮ ਕੁਛ ਨਹੀਂ ਕਰੇ ਇਹਨਾਂ ਨੇ। ਆਪਾਂ ਹੁਣ ਜ਼ਿਆਦਾ ਸਮਾਂ ਨਹੀਂ ਲੈਂਦੇ, ਇਹੀ ਕਹਿਣਾ ਚਾਹੁੰਦੇ ਹਾਂ ਬਾਈ ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਊਗੀ, ਆਪਣਾ ਨਵਾਂ ਚੈਨਲ ਆ ਬਾਈ, ਜਿੱਥੋਂ ਤੱਕ ਵੀ ਵੀਡੀਓ ਜਾਊ ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ, ਤੇ ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ ਜ਼ਰੂਰ, ਤਾਂ ਕਿ ਆਪਣਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ, ਕਿਉਂਕਿ ਨਵੀਂ ਤੋਂ ਨਵੀਂ ਅਪਡੇਟ ਆਪਾਂ ਦੂਜੇ ਤੀਜੇ ਦਿਨ ਪਾਉਂਦੇ ਰਹਿੰਦੇ ਹੈਗੇ। ਆਪਾਂ ਇਹ ਕਹਿਣਾ ਚਾਹੁੰਦੇ ਹਾਂ ਸਰਕਾਰਾਂ ਨੂੰ ਬਈ ਦੇਖੋ ਹੁਣ ਆਪਾਂ ਨੂੰ ਬਹੁਤ ਟਾਈਮ ਹੋ ਗਿਆ ਇਹਨਾਂ ਨੂੰ ਦੇਖਦਿਆਂ ਨੂੰ, ਕਿਉਂਕਿ ਹੁਣ ਇਸ ਵਾਰ ਤਾਂ ਤੁਸੀਂ ਵੀ ਦੇਖੀਆਂ ਹੋਣੀਆਂ ਵੀਡੀਓ, ਮੈਂ ਇਕੱਲੇ ਨੇ ਨਹੀਂ ਦੇਖੀਆਂ, ਵੀ ਜੋ ਕਿ ਭਗਵੰਤ ਮਾਨ ਨੂੰ ਤਾਂ ਹਰ ਵੀਡੀਓ ਦੇ ਵਿੱਚ ਜਿਵੇਂ ਕਿ ਦੇਖਿਆ ਬੁਰਾ ਹੀ ਕਹਿਤਾ ਗਿਆ। ਬਹੁਤ ਹੀ ਵੀਡੀਓ ਦੇਖ ਲਈਆਂ ਵੀ ਜਿੱਥੋਂ ਕਿ ਇਹਨਾਂ ਨੂੰ ਕਹਿਤਾ ਵੀ ਅਸੀਂ ਨਹੀਂ ਵੋਟ ਪਾਉਣੀ ਇਸ ਵਾਰ, ਲੋਕਾਂ ਨੇ ਸਾਫ਼ ਇਨਕਾਰ ਕਰਤਾ। ਆਪਾਂ ਹੁਣ ਇਹ ਕਹਿਣਾ ਚਾਹੁੰਦੇ ਆ ਵੀ ਆਪਦਾ ਕੋਈ ਨਵੀਂ ਮੰਨ ਕੇ ਚੱਲੋ ਨਵਾਂ ਉਮੀਦਵਾਰ ਚੁਣ ਲਓ, ਬਾਕੀ ਬਾਕੀ ਸਮਾਂ ਵੋਟਾਂ ਦਾ ਲੰਘ ਲੰਘ ਹੀ ਚੁੱਕਿਆ ਹਨਾ, ਆਪਾਂ ਤਾਂ ਇਹੀ ਕਹਿਣੇ ਹੈਗੇ। ਤੇ ਵੀ ਇਹ ਅੱਜ ਦੀ ਵੀਡੀਓ ਆ ਮੇਰੀ, ਤਾਂ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਤੁਹਾਨੂੰ ਜ਼ਿਆਦਾ ਸਮਾਂ ਨਹੀਂ ਲੈਂਦੇ ਬਈ, ਵੀ ਜੋ ਵੀ ਆਪਣਾ ਭਰਾ ਹੈਗਾ ਲੱਖਾ ਸਿੰਘ ਸਿਧਾਣਾ, ਇਹਦੇ ਨਾਲ ਮਿਲ ਜੁਲ ਕੇ ਚੱਲੋ ਬਈ, ਤਾਂ ਕਿ ਆਪਣੇ ਪੰਜਾਬ ਦਾ ਭਲਾ ਹੋ ਸਕੇ। ਜਿਵੇਂ ਕਿ amritpal ਵੀ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਥੋੜ੍ਹੇ ਜਿਹੀ ਦੇਰ ਬਾਅਦ ਆ ਹੀ ਜਾਣਾ, ਕੋਈ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਬਾਹਰ ਆ ਜੂ, ਜਿਵੇਂ ਕਿ ਵੀਡੀਓ ਵਿੱਚ ਦੱਸ ਰਹੇ ਆ। ਆਪਾਂ ਹੁਣ ਅੱਜ ਦੀ ਵੀਡੀਓ ਇਹੀ ਸੀ ਵੀ ਫੈਨਾਂ ਨੂੰ ਲੈ ਕੇ ਗੱਲ, ਜਿਵੇਂ ਫੈਨ ਸੀ ਉਹ ਵਧੀਆ ਪੜ੍ਹੀ ਲਿਖੀ ਇਨਸਾਨ ਆ ਉਹ ਕੁੜੀ, ਜੋ ਕਿ ਵਿਚਾਰੀ ਰੋਈ ਜਾਂਦੀ ਸੀ ਇੰਨੀ ਦੁਨੀਆ ਸਾਹਮਣੇ। ਮੀਡੀਆ ਵਾਲੇ ਨੇ ਪੁੱਛਿਆ ਉਹਨੂੰ ਵੀ ਕੀ ਵਜ੍ਹਾ, ਕਿਉਂ ਰੋਂਦੇ ਹੋ? ਫਿਰ ਉਹਨਾਂ ਨੇ amritpal ਦੀ ਸਾਰੀ ਕਹਾਣੀ ਦੱਸੀ ਵੀ ਅਸੀਂ ਉਹਨਾਂ ਦੇ ਬਹੁਤ ਵੱਡੇ ਫੈਨ ਆ, ਉਹਨਾਂ ਦੀ ਮਾਤਾ ਨੂੰ ਵੀ ਮਿਲਣਾ ਚਾਹੁੰਦੇ ਹਾਂ, ਪਰਿਵਾਰ ਨੂੰ ਮਿਲਣਾ ਚਾਹੁੰਦੇ ਹਾਂ ਅਸੀਂ, ਵੀ ਅਸੀਂ ਇਹੀ ਬਸ ਸਾਨੂੰ ਇਸ ਕਰਕੇ ਹੀ ਫੈਨ ਹੋਏ ਆ ਉਹ ਯੋਧੇ ਦੇ, ਵੀ ਕਿ ਪੰਜਾਬ ਦੇ ਮੁੱਦਿਆਂ ਤੇ ਇਹੀ ਬਾਈ ਜਿਵੇਂ ਲੱਖਾ ਸਿੰਘ ਸਿਧਾਣਾ ਤੇ ਭਾਨਾ ਸਿੱਧੂ ਤੇ ਇੱਕ ਆਪਣਾ ਜੋ amritpal, ਇਹਨਾਂ ਨੂੰ ਲੈ ਕੇ ਵੀ ਚੰਗੇ ਇਨਸਾਨਾਂ ਨੂੰ ਦੁਨੀਆ ਵੀ ਯਾਦ ਕਰਦੀ ਆ, ਉਹਨੂੰ ਕਹਿਣ ਦੀ ਲੋੜ ਨਹੀਂ ਕਿਸੇ ਨੂੰ, ਕਿਉਂਕਿ ਜਿਹੜੇ ਚੰਗੇ ਇਨਸਾਨ ਹੁੰਦੇ ਆ ਫਿਰ ਉਹ ਐਟੋਮੈਟਿਕ ਦੁਨੀਆ ਦੇ ਸਾਹਮਣੇ ਆ ਜਾਂਦੇ ਵੀ ਹਾਂ ਵਾਕਈ ਇਹਨੇ ਕੋਈ ਕੰਮ ਕਰਿਆ, ਨਾ ਕਿ ਆ ਜਿਵੇਂ ਭਗਵੰਤ ਮਾਨ ਆ, ਇਹਦੇ ਮਗਰ ਕੋਈ ਦੁਨੀਆ ਬਸ ਇੱਕ ਵਾਰ ਲੱਗੀ ਜ਼ਰੂਰ ਸੀ, ਪਰ ਕੋਈ ਐਤਕੀ ਕੋਈ ਖਾਸ ਉਹ ਨਹੀਂ ਕਰਿਆ। ਲੋਕਾਂ ਨੇ ਇਹਨੂੰ ਫਿਟਮੋਈ ਦਿੱਤੀ ਹੈ ਕਿਉਂਕਿ ਇਹਨਾਂ ਨੇ ਕੋਈ ਕੰਮਕਾਰ ਨਹੀਂ ਕਰਾਈ ਗੀ। ਇਸ ਕਰਕੇ ਬਈ ਆਪਣਾ ਨਵਾਂ ਚੈਨਲ ਆ ਭਰਾ ਬਣ ਕੇ ਇੱਕ ਵਾਰ ਹੋਰ ਕਹਿੰਦੇ ਆ ਤੇ ਸ਼ੇਅਰ ਕਰਦਿਆ ਕਰੋ ਭਰਾ ਬਣ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਧੰਨਵਾਦ ਜੀ।